ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਹੋਲੀਆਂ ਦੇ ਦਿਨ ਚੱਲਦੇ ਪਏ ਆ ਤੇ ਲੋਕ ਇੱਕ ਦੂਜੇ ਦੇ ਉੱਤੇ ਰੰਗ ਪਾਉਣ ਦੇ ਲਈ ਉਤਾਵਲੇ ਹੁੰਦੇ ਨੇ ਤੇ ਕਈ ਵਾਰੀ ਮੋਟਰਸਾਈਕਲਾਂ ਦੇ ਉੱਤੇ ਬਹੁਤ ਸਾਰੇ ਬੱਚੇ ਜਿਹੜੇ ਆ ਇੱਧਰ ਉੱਧਰ ਜਾ ਕੇ ਉੜਦੇ ਰੰਗ ਪਾਉਂਦੇ ਆ ਤੇ ਉਹਨਾਂ ਨੂੰ ਲੈ ਕੇ ਜਿਹੜਾ ਆ ਉਹ ਲਗਾਤਾਰ ਟ੍ਰੈਫਿਕ ਵੱਲੋਂ ਜਿਹੜੇ ਆ ਉਹ ਚੌਂਕਾਂ ਦੇ ਵਿੱਚ ਜਿਹੜੇ ਆ ਨਾਕੇ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਤੁਹਾਨੂੰ ਜਿਹੜਾ ਆ ਇਹ ਨਾਕਾ ਵੀ ਦੇਖਣ ਨੂੰ ਮਿਲਦਾ ਪਿਆ ਆ, ਜੋ ਕਿ ਸਕਰੀਨ ਦੇ ਉੱਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ। ਇੱਥੇ ਖੁਦ ਸਤਨਾਮ ਸਿੰਘ ਜੋ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਨੇ, ਉਹਨਾਂ ਨੇ ਇੱਥੇ ਨਾਕਾ ਲਗਾ ਕੇ ਬਹੁਤ ਸਾਰੇ ਲੋਕਾਂ ਦੇ ਚਲਾਨ ਕੱਟੇ। ਜਿਨ੍ਹਾਂ ਦੇ ਕੋਲ ਕਾਗਜ਼ ਪੂਰੇ ਨਹੀਂ ਨਿਕਲਦੇ, ਉਹਨਾਂ ਦੇ ਮੋਟਰਸਾਈਕਲ ਇੰਬਾਊਂਡ ਵੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਤਨਾਮ ਸਿੰਘ ਜੀ ਨਾਲ ਗੱਲਬਾਤ ਕਰਦਿਆਂ ਪਤਾ ਚੱਲਿਆ ਕਿ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਬੱਚੇ ਜਿਹੜੇ ਆ ਹੁੱਲੜਬਾਜ਼ੀ ਕਰਦੇ ਨੇ ਜਾਂ ਬਹੁਤ ਸਾਰੇ ਬੱਚੇ ਜਿਹੜੇ ਸਕੂਲਾਂ ਕਾਲਜਾਂ ਨੂੰ ਆਉਂਦੇ ਨੇ, ਉਹਨਾਂ ਨੂੰ ਸੈਮੀਨਾਰ ਲਾ ਕੇ ਸਮਝਾਇਆ ਗਿਆ, ਪਰ ਜੇਕਰ ਉਹ ਨਹੀਂ ਸਮਝਦੇ ਤਾਂ ਫਿਰ ਉਹਨਾਂ ਦਾ ਸਿੱਧਾ ਚਲਾਨ ਹੀ ਕੀਤਾ ਜਾਵੇਗਾ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਬੁਲਟਾਂ ਦੇ ਪਟਾਕੇ ਮਰਾਉਂਦੇ ਨੇ ਤੇ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰਦੇ ਨੇ, ਨਹੀਂ ਮੁੜਦੇ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਅਸੀਂ ਕਰਦੇ ਹਾਂ। ਜੇਕਰ ਉਹ ਇੱਕ ਦੋ ਵਾਰ ਨਹੀਂ ਸਮਝਦੇ ਤਾਂ ਬੁਲਟ ਮੋਟਰਸਾਈਕਲ ਦਾ ਖਾਸ ਕਰਕੇ ਮੌਕੇ ਤੇ ਉਸੇ ਵੇਲੇ ਚਲਾਨ ਕਰ ਦਿੱਤਾ ਜਾਂਦਾ ਆ। ਜੇਕਰ ਉਹ ਪਟਾਕੇ ਮਾਰਦਾ ਪਾਇਆ ਜਾਂਦਾ ਜਾਂ ਉਹਦਾ ਮੋਟਰਸਾਈਕਲ ਜੇ ਪਟਾਕੇ ਮਾਰਦਾ ਤਾਂ ਉਹਨੂੰ ਇੰਬਾਊਂਡ ਵੀ ਕੀਤਾ ਜਾ ਸਕਦਾ, ਜੇਕਰ ਉਹਦੇ ਕੋਲ ਕਾਗਜ਼ ਨਹੀਂ ਮਿਲਦੇ ਤਾਂ। ਜ਼ਿਆਦਾਤਰ ਜਿਹੜੇ ਆ ਉਹ ਜਿਹੜੇ ਆ ਚਲਾਨ ਕੱਟੇ ਜਾ ਰਹੇ ਨੇ, ਕਿਉਂਕਿ ਲੋਕਾਂ ਦੇ ਕੋਲ ਜਿਹੜਾ ਆ ਕਾਗਜ਼ ਪੂਰੇ ਨਹੀਂ ਹੁੰਦੇ ਤੇ ਨਾਲ ਦੀ ਨਾਲ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਹੁੱਲੜਬਾਜ਼ੀ ਵੀ ਕਰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਹੋਲੀ ਦੇ ਤਿਉਹਾਰ ਦੇ ਉੱਤੇ ਬਹੁਤ ਸਾਰੇ ਬੱਚੇ ਜਿਹੜੇ ਇੱਧਰ ਉੱਧਰ ਜਾਂਦੇ ਨੇ, ਉਹਨਾਂ ਨੂੰ ਹਦਾਇਤ ਹੈ ਕਿ ਉਹ ਉੱਡਦਾ ਹੋਇਆ ਰੰਗ ਅੱਖਾਂ ਦੇ ਵਿੱਚ ਨਾ ਪਾਉਣ, ਤਾਂ ਕਿ ਕੋਈ ਵੀ ਇਸੇ ਤਰ੍ਹਾਂ ਦਾ ਜਿਹੜਾ ਆ ਇਨਸੀਡੈਂਟ ਨਾ ਹੋ ਸਕੇ। ਸਕੂਲਾਂ ਦੇ ਬੱਚਿਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਕੂਲਾਂ ਦੇ ਵਿੱਚ ਜਾ ਕੇ ਵੱਖ-ਵੱਖ ਸੈਮੀਨਾਰ ਲਾਏ ਜਾਂਦੇ ਆ ਤੇ ਬੱਚਿਆਂ ਨੂੰ ਸਮਝਾਇਆ ਜਾਂਦਾ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਸਤਨਾਮ ਸਿੰਘ ਦੇ ਨਾਲ ਗੱਲਬਾਤ ਕੀਤੀ ਪੱਤਰਕਾਰਾਂ ਤੇ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਅਜੇ ਵੀ ਸਮਝਾਉਂਦੇ ਆ, ਪਰ ਕਈ ਵਾਰੀ ਕੀ ਹੁੰਦਾ ਕਿ ਬੱਚੇ ਆਪਣੇ ਵੱਡਿਆਂ ਨਾਲ ਜਾਂ ਕਿਸੇ ਅਫਸਰ ਨਾਲ ਜਾਂ ਕਿਸੇ ਤਾਏ ਚਾਚੇ ਨਾਲ ਗੱਲਬਾਤ ਵੀ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਗੱਲਬਾਤ ਕਰੀ ਦੀ ਜ਼ਰੂਰ ਆ, ਪਰ ਕੋਸ਼ਿਸ਼ ਕਰੀਦੀ ਹੈ ਵੀ ਉਹਨੂੰ ਉਹਦਾ ਬਣਦਾ ਜਿਹੜਾ ਆ ਚਲਾਨ ਜ਼ਰੂਰ ਕੀਤਾ ਜਾਵੇ, ਤਾਂ ਕਿ ਬੱਚੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹਦਾਇਤਾਂ ਦੇ ਮੁਤਾਬਕ ਜਿਹੜਾ ਆ ਉਹ ਸਮਝ ਲੱਗ ਸਕੇ ਕਿ ਮੈਂ ਆਪਣੇ ਕਾਗਜ਼ ਪੱਤਰ ਪੂਰੇ ਰੱਖਣੇ ਨੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਗੁਰਦਾਸਪੁਰ ਤੋਂ ਸਾਂਝੀਆਂ ਕੀਤੀਆਂ ਨੇ Sanjiv Bawa ਨੇ। ਧੰਨਵਾਦ।
ਹਾਂਜੀ ਸਰ, ਹੋਲੀ ਦਾ ਤਿਉਹਾਰ ਆ ਰਿਹਾ ਜੀ ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਕਿੱਦਾਂ ਦੀ ਤਿਆਰੀਆਂ ਕੀਤੀਆਂ ਗਈਆਂ ਟ੍ਰੈਫਿਕ ਪੁਲਿਸ ਵੱਲੋਂ?
ਟ੍ਰੈਫਿਕ ਪੁਲਿਸ ਜੀ ਆਪਣਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਰੋਜ਼ ਹੀ ਅਸੀਂ ਥਾਂ ਥਾਂ ਤੇ ਨਾਕੇ ਲਗਾਈਦਾ, ਜਿਹੜੇ ਟ੍ਰਿਪਲ ਸਵਾਰੀ, ਵਿਦਆਊਟ ਨੰਬਰ ਤੇ ਪਟਾਕਾ ਸਲੈਂਸਰ ਤਾਂ ਜਿਹੜਾ ਅਸੀਂ ਇਹਨਾਂ ਨੂੰ ਬਾਉਂਡ ਕਰੀਦਾ।
ਸਰ, ਦੇਖਿਆ ਜਾਂਦਾ ਪਿਆ ਵੀ ਜਿੱਦਾਂ ਕੋਈ ਬੁਲਟ ਵਾਲੇ ਆਉਂਦੇ ਆ, ਚਾਹੇ ਕੋਈ ਵੀ ਲੜਕੀਆਂ ਆਉਂਦੀਆਂ, ਉਹ ਪਹਿਲ ਦੇ ਹੱਥ ਪਹਿਲਾਂ ਗੱਲ ਕਰਾਉਂਦੇ ਆ ਫੋਨ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਹਰ ਇੱਕ ਨੂੰ ਇਹ ਹੋਪ ਹੁੰਦੀ ਹੈ ਵੀ ਅਸੀਂ ਕਿਸੇ ਨਾਲ ਗੱਲ ਕਰਾ ਦਿਆਂਗੇ ਤੇ ਛੱਡ ਦੇਣਗੇ, ਪਰ ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ, ਭਾਵੇਂ ਕੋਈ ਗੱਲ ਕਰੇ, ਚਲੋ ਸੁਣਨੀ ਵੀ ਪੈਂਦੀ ਹੈ ਤੇ ਆਪਾਂ ਚਲਾਨ ਜਿਹੜਾ ਆ, ਜਿਹੜਾ ਬੰਦਾ ਗਲਤ ਹੈ ਉਹਦੀ ਚਲਾਨ ਕਰੀਦਾ ਹੀ ਕਰੀਦਾ।
ਅੱਜ ਕਿੰਨੇ ਬਾਉਂਡ ਕੀਤੇ ਗਏ ਆ?
ਅੱਜ ਜੀ ਚਾਰ ਬਾਉਂਡ ਕੀਤੇ ਆ ਜੀ, ਚਾਰ ਅਸੀਂ ਪਟਾਕਾ ਸਲੈਂਸਰ ਦੇ ਕੀਤੇ ਆ ਜੀ, ਇਹ ਇੱਕ ਅਸੀਂ ਅੰਡਰਏਜ ਦਾ ਕੀਤਾ ਹੈ ਜੀ।
ਸਰ, ਦੇਖਿਆ ਜਾਂਦਾ ਕਈ ਹੌਲੀ ਉਮਰ ਦੀ ਲੜਕੀਆਂ ਜਿਹੜੀਆਂ ਸਕੂਟੀਆਂ ਲੈ ਕੇ ਜਾ ਰਹੀਆਂ, ਜਿਨ੍ਹਾਂ ਨੂੰ ਸਿਰਫ ਛੋਟੇ ਜਿਹੜੇ ਹੈਗੇ ਆ ਈ ਬਾਈਕ ਦਿੱਤੀਆਂ ਗਈਆਂ ਵਾ, ਉਹ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਖਾਸ ਕਰਕੇ?
ਉਹਨਾਂ ਨੂੰ ਤਾਂ ਅਸੀਂ ਥਾਂ ਥਾਂ ਤੇ ਸੈਮੀਨਾਰ ਵੀ ਲਾਈਦਾ, ਸਕੂਲਾਂ 'ਚ ਵੀ ਲਾਈਦਾ, ਪਿੰਡਾਂ 'ਚ ਵੀ ਲਾਈਦਾ ਵੀ ਜਿਹੜਾ ਅੰਡਰ ਏਜ ਬੱਚਾ ਆ, ਉਹ ਉਹਨਾਂ ਨੂੰ ਜਿਹੜੀ ਹੈ ਆਪਣਾ 25 ਸਾਲ ਆਪਣਾ 25,000 ਰੁਪਈਆ ਜੁਰਮਾਨਾ ਆ, 3 ਸਾਲ ਦੀ ਮਾਂ ਪਿਓ ਨੂੰ ਕੈਦ ਹੋ ਸਕਦੀ ਹੈ, ਠੀਕ ਹੈ ਨੀ? ਉਹ ਜਿਹੜਾ ਇਹ ਨਾ ਚਲਾਣ, ਜੇ ਫਿਰ ਵੀ ਕੋਈ ਸਾਡੇ ਦੇਖਣ ਚ ਆਉਂਦਾ ਹੈ ਜਿੱਦਾਂ ਤੁਹਾਡੇ ਸਾਹਮਣੇ ਹੀ, ਤੇ ਆਪਾਂ ਉਹਨਾਂ ਦਾ ਬਾਉਂਡ ਕਰੀਦਾ ਜੀ।
ਹੋਲੀ ਦਾ ਤਿਉਹਾਰ ਆ ਰਿਹਾ, ਇਸ ਲਈ ਜਿਹੜੇ ਮੁੰਡੇ ਆ ਤਿੰਨ ਦਿਨ ਚੜ੍ਹ ਕੇ ਰੰਗ ਸੁੱਟਦੇ ਆ ਜਾਂ ਕਿੱਦਾਂ ਕਰਦੇ ਆ, ਉਹਨਾਂ ਲਈ ਕੀ ਪ੍ਰੇਰਨਾ?
ਸਾਰਿਆਂ ਨੂੰ ਮਤਲਬ ਸਖਤੀ ਨਾਲ ਪੇਸ਼ ਆਇਆ ਜਾਏਗਾ, ਜਿਹੜਾ ਨਹੀਂ ਹਟੇਗਾ ਇਹਨਾਂ ਨੂੰ ਸਮਝਾ ਕੇ ਤੇ ਬਥੇਰੀ ਵਾਰੀ ਵੇਖ ਲਿਆ। ਤੇ ਜਿਹੜਾ ਵੀ ਤਿੰਨ ਸਵਾਰੀ ਕੋਈ ਮਤਲਬ ਗਲਤ ਨੰਬਰ ਜਿਹੜਾ ਆਂਦਾ ਆ, ਪਟਾਕਾ ਸਲੈਂਸਰ, ਤੇ ਉਹ ਸਾਰਿਆਂ ਦੇ ਅਸੀਂ ਚਲਾਨ ਜਿਹੜੇ ਆ ਕਰੀਦਾ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਮੈਸੇਜ ਇਹੋ ਹੀ ਆ ਸਾਡੇ ਮਾਨਯੋਗ ਐਸਐਸਪੀ ਸ੍ਰੀ ਦਿੱਤਿਆ ਜੀ ਵੱਲੋਂ ਵੀ ਭਈ ਇਹਨਾਂ ਲੋਕਾਂ ਨੂੰ ਸਮਝਾਓ, ਤਾਂ ਜਿਹੜਾ ਨਹੀਂ ਹਟਦਾ ਫਿਰ ਉਹਨਾਂ ਦੇ ਚਲਾਨ ਜਿਹੜੇ ਸਖਤੀ ਨਾਲ ਕਰੋ।
ਜਿੱਦਾਂ ਹੁਣ ਛੋਟੇ ਬੱਚੇ ਆ, ਬਾਈਕ ਲੈ ਕੇ ਆਉਂਦੇ, ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜਾਂ ਚਲਾਨ ਵੀ ਕੀਤੇ ਗਏ ਆ?
ਨਹੀਂ ਨਹੀਂ, ਇਹਨਾਂ ਦੇ ਚਲਾਨ ਹੀ ਕਰੀਦਾ ਜੀ। ਵਾਰਨਿੰਗ ਇਹਨਾਂ ਨੂੰ ਸਮਝਾਈਦਾ, ਸਕੂਲਾਂ 'ਚ ਇਹਨਾਂ ਦੇ ਸੈਮੀਨਾਰ ਲਾ ਕੇ, ਪਿੰਡਾਂ 'ਚ ਸੈਮੀਨਾਰ ਲਾ ਕੇ, ਠੀਕ ਹੈ ਨੀ, ਥਾਂ ਥਾਂ ਤੇ ਬੋਰਡ ਲਗਾਏ ਗਏ ਆ ਤੇ ਉਹ ਸਾਰਾ ਇਹਨਾਂ ਨੂੰ ਦੱਸੀਦਾ, ਤੇ ਜਦੋਂ ਨਹੀਂ ਸਮਝਣ ਫਿਰ ਚਲਾਨ ਹੀ ਕਰੀਦਾ।